ਦਇਆ ਰਾਮ ਸਿਰ ਧੜ ਦੀ ਲਾਈ, ਵੇਖ ਸੰਗਤ ਬੜਾ ਘਬਰਾਈ। ਤੰਬੂ ਵਿੱਚੋਂ ਆਈ ਵਾਰਤਾ, ਤੇਜ਼ ਲਹੂ ਦੀ ਧਾਰ। ਇੱਕ ਸਿਰ ਹੋਰ ਮੰਗਦਾ ਨੀਲੇ ਦਾ ਅਸਵਾਰ, ਇੱਕ ਸਿਰ ਹੋਰ ਮੰਗਦਾ ਨੀਲੇ ਦਾ ਅਸਵਾਰ। ਇਹ ਨੀਲੇ ਅਸਵਾਰ ਦੀਆਂ ਸਾਜੀਆਂ ਨੀਲੀਆਂ ਫੌਜਾਂ ਬਾਣੇ ਵਾਲੀਆਂ, ਇਹਨਾਂ ਦੇ ਬਾਬਤ ਅੱਜ ਮੈਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ।
ਇੱਕ ਵੈਸੇ ਥੋੜ੍ਹਾ ਜਿਹਾ ਤੁਸੀਂ ਕਿਹਾ ਵੀ ਆਪਾਂ ਚੋਣਾਂ ਤੋਂ ਬਾਹਰ ਹੋ ਕੇ, ਪਰ ਇੱਕ ਜਿਹੜਾ ਧੁੰਮਾ ਜੀ ਦਾ ਬਿਆਨ ਆਇਆ, ਪੰਜ ਬੱਚੇ।
ਉਹ ਜਿਹੜੇ ਸ਼ਹੀਦਾਂ ਦੇ ਇੱਕ ਇੱਕ ਬੱਚੇ ਸੀ, ਉਹ ਤਾਂ ਸਾਂਭੇ ਨਹੀਂ ਗਏ ਬਈ, ਪੰਜ ਪੰਜ ਕਿੱਥੋਂ ਸਾਂਭਣਗੇ ਨਾ। ਤੇ ਬਹੁਤ ਵੱਡੀਆਂ ਗੱਲਾਂ ਬਾਅਦ ਚ ਕਰਾਂਗੇ ਬਾਈ ਜੀ।
ਮੁੱਦਾ ਏ ਜਿਹੜਾ ਭਾਈ Amritpalsingh Mehron, ਉਹਨੇ ਟੀਕਾ ਟਿੱਪਣੀਆਂ ਕੀਤੀਆਂ ਜੋ damdami_taksal ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ।
ਕਿ ਆਏ ਦਿਨ ਕੋਈ ਨਾ ਕੋਈ ਬਿਆਨ ਦੇਣਾ, ਜਿੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੋਰਚਾ ਲੱਗਾ ਸੀ ਭਾਈ Amritpalsingh ਦਾ, ਉੱਥੇ ਵੀ ਇਹ ਗਿਆ ਵਾ, ਉੱਥੇ ਇਹਨੇ ਬਿਆਨ ਇੱਕ ਦਿੱਤਾ ਵੀ ਪਹਿਲਾਂ ਵੀ ਟਕਸਾਲ ਕੀ ਕਰਦੀ ਆ, ਅੱਜ ਉੱਥੋਂ ਦੇ ਮੁਖੀ ਕੀ ਕਰਦੇ ਆ, ਸਿੰਘ ਸਾਹਿਬਾਨ ਕੀ ਕਰਦੇ ਆ ਤੇ ਜਥੇਦਾਰ ਕੀ ਕਰਦੇ ਆ। ਚਲੋ, ਉਹਦਾ ਜਿਹੜਾ ਜਵਾਬ ਹੈ ਨਾ, ਉਹਦੇ ਮਾਤਾ ਪਿਤਾ ਨੇ ਇਹਨੂੰ ਦਿੱਤਾ।
ਅਤੇ ਕਹਿੰਦੇ ਨੇ ਕਿ ਜੇ ਕੋਈ ਖੰਡ ਦੀ ਬੋਰੀ ਲੈ ਦੇਵੇ, ਜੇ ਕੋਈ ਕਿਸੇ ਨੂੰ ਪੱਤੀ ਲੈ ਦੇਵੇ, ਮੰਜਾ ਲੈ ਦੇਵੇ, ਸਿਰਹਾਣਾ ਲੈ ਦੇਵੇ, ਕਿਸੇ ਦੇ ਨਿਆਣੇ ਦੀ ਫੀਸ ਦੇ ਦੇਵੇ ਜਾਂ ਉਹਨੂੰ ਕਿਤਾਬਾਂ ਲੈ ਦੇਵੇ, ਤੇ ਕਹਿੰਦੇ ਨੇ ਸਾਰਾ ਟੱਬਰ ਆ ਕੈਮਰੇ ਅੱਗੇ ਆਓ ਤੇ ਆ ਕੇ ਦੱਸੋ, ਅਸੀਂ ਤੁਹਾਨੂੰ ਇਹ ਲੈ ਦਿੱਤਾ ਏ, ਅਸੀਂ ਤੁਹਾਡੇ ਤੇ ਅਹਿਸਾਨ ਕਰ ਦਿੱਤਾ ਏ। ਜਦ ਕਿ ਕਹਿੰਦੇ ਨੇ ਜਿਹੜਾ ਉਹ ਅਹਿਸਾਨ ਕੀਤਾ ਨਾ ਦਰਸਾਵੇ, ਵੀਡੀਓ ਵਿੱਚ ਨਾ ਵਿਖਾਵੇ ਤੇ ਉਹਦਾ ਸਬੂਤ ਕੋਈ ਨਹੀਂ। ਉਹਨੂੰ ਆਮ ਤੌਰ ਤੇ ਆਵਾਮ ਕਹਿੰਦੀ ਏ ਕਿ ਮੰਨੀਏ ਕਿੱਦਾਂ?
ਤੇ ਬਾਬਾ ਹਰਨਾਮ ਸਿੰਘ ਹੋਣਾਂ ਰਾਜਨੀਤੀ ਪੜ੍ਹੀ ਆ, ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਆ। ਤੇ ਤੂੰ ਹੁਣ, ਤੈਨੂੰ ਪਹਿਲਾਂ ਆਪਾਂ ਬੋਲਦੇ ਨਹੀਂ ਹਾਂ ਕੁਝ ਨਹੀਂ, ਪਰ ਹੁਣ ਸਹਿਣ ਸ਼ਕਤੀ ਮੁੱਕ ਗਈ ਆ। ਤੂੰ ਜਿੱਦਾਂ ਦਾ ਬੋਲੇਗਾ, ਉਦਾਂ ਦਾ ਜਵਾਬ ਤੈਨੂੰ ਪੈਂਦੇ ਪੈਰੀਂ ਤੈਨੂੰ ਵਾਪਸ ਦਿੱਤਾ ਜਾਊਗਾ। ਹੁਣ ਸੋਚ ਕੇ ਬੋਲੀਂ ਕਿ ਮੈਂ ਕੀ ਬੋਲਣਾ, ਤੇ ਭੱਜਦਿਆਂ ਨੂੰ ਵਾਹਣ ਫਿਰ ਸੱਜਣਾ ਇੱਕੋ ਜਿਹੇ ਹੀ ਆ ਫਿਰ। ਇਹ ਨਹੀਂ ਵੀ ਚੁੱਕਿਆ ਮੂੰਹ ਤੇ ਤੀਜੇ ਕੁ ਦਿਨ ਬੋਲਤਾ, ਕਿਹੜੀ ਸਟੇਜ ਲੱਗੀ ਬੋਲਤਾ, ਤੇ ਬਾਅਦ ਚੋਂ ਤੈਨੂੰ ਭਾਈ Amritpalsingh ਦੇ ਮਾਤਾ ਨੇ ਵੀ ਤੈਨੂੰ ਚੰਗੀ ਠੰਡ ਪਾਈ ਸੀ। ਕਈ ਵੀਰ ਪੁੱਛਦੇ ਵੀ ਤੁਸੀਂ ਕੀ ਕਰਦੇ ਜੇ, ਤੁਸੀਂ ਐ ਕਰਦੇ ਜੇ। ਮੈਂ ਕਹਿੰਦਾ ਵੀ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਕਰੋ ਅਸੀਂ ਕੀ ਕਰਦੇ ਆਂ। ਸਾਡੇ ਕੋਲੋਂ ਜਵਾਬ ਲੈਣ ਖੁਣੋਂ ਨਾ, ਟਕਸਾਲ ਕੋਲੋਂ ਜਵਾਬ ਲੈਣ ਖੁਣੋਂ, ਉਹਨਾਂ ਦੇ ਪਰਿਵਾਰਾਂ ਕੋਲੋਂ ਸਲਾਹ ਪੁੱਛਿਆ ਕਰੋ ਵੀ ਕੀ ਕੀਤਾ ਉਹਨਾਂ ਨੇ। ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਦਿਆ ਕਰਨ, ਫਿਰ ਤੁਹਾਨੂੰ ਠੰਡ ਪੈ ਜਾਇਆ ਕਰੂਗੀ।
ਕਹਿੰਦੇ ਜੇ ਹੋਵੇ ਮੁਰੀਦੀ ਤੇ ਸ਼ੱਕ ਕੋਈ ਨਾ, ਜੇ ਹੋਵੇ ਸ਼ੱਕ ਨਾ ਤੇ ਘਬਰਾਹਟ ਕੋਈ ਨਾ। ਉਹਨੇ ਬੜੀ ਬੇਬਾਕ ਤਰੀਕੇ ਦੇ ਨਾਲ ਇੱਕ ਕੁਝ ਸਫਾਈਆਂ ਦੇਣੀਆਂ ਚਾਹੀਆਂ ਨੇ। ਆਓ ਆਪਾਂ ਸੁਣਦੇ ਹਾਂ ਕਿ ਉਸ ਵੀਰ ਨੌਜਵਾਨ ਨੇ, ਉਸ damdami_taksal ਦੇ ਵਿਦਿਆਰਥੀ ਨੇ ਆਪਣੇ ਪ੍ਰਗਟਾਵਾ ਕਿਵੇਂ ਕੀਤਾ। ਉਹ ਕਹਿੰਦਾ ਕਿ ਮੇਰੀ ਦਿਲ ਆਜ਼ਾਰੀ ਹੋਈ ਆ। ਆਪਾਂ ਸੁਣਦੇ ਹਾਂ ਉਹ ਕਿੱਥੋਂ ਕੁ ਤੱਕ ਸਹੀ ਆ, ਕਿੱਥੋਂ ਕੁ ਤੱਕ ਗਲਤ ਆ। ਕੀ ਇਹਦਾ ਤੁਸੀਂ ਕਹਿਣਾ ਚਾਹੋਗੇ? ਫਿਰ ਆਪਾਂ ਇੱਥੇ ਫੈਸਲਾ ਕਰਾਂਗੇ। ਤੁਸੀਂ ਆਪਣੇ ਕਮੈਂਟਾਂ ਵਿੱਚ ਦੱਸਣਾ। ਬਲਕਿ ਮੇਰਾ ਇਹ ਵੀਡੀਓ ਪਾਉਣ ਦਾ ਇਹ ਮਤਲਬ ਆ ਕਿ ਸਾਨੂੰ ਦੋਵੇਂ ਪਾਸਿਆਂ ਦੀ ਗੱਲ ਸੁਣਨੀ ਚਾਹੀਦੀ ਆ। ਕਈ ਵਾਰੀ ਕੁਝ ਲੋਕ ਹੁੰਦੇ ਨੇ, ਉਹ ਆਪਣੀ ਕੱਲੀ ਕੱਲੀ ਸਫਾਈ ਨਹੀਂ ਦਿੰਦੇ।
ਤੇ ਹੁਣ ਜਿਹੜੇ ਸ਼ਹੀਦੀ ਦਿਹਾੜੇ ਚੱਲਣ ਦੇ ਨੇ 6 ਜੂਨ ਦੇ ਸਬੰਧ ਵਿੱਚ, 1 ਮਈ ਤੋਂ ਪਿੰਡਾਂ ਪਿੰਡਾਂ ਵਿੱਚ ਪ੍ਰਚਾਰ ਸ਼ੁਰੂ ਹੋ ਜਾਂਦੇ ਨੇ ਟਕਸਾਲ ਵੱਲੋਂ। ਤੇ ਉੱਥੇ ਕਥਾ ਦੌਰਾਨ ਮਹਾਂਪੁਰਖ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਇੱਕ ਗੱਲ ਕਹੀ ਕਿ ਸਾਨੂੰ ਪੰਜ ਪੰਜ ਬੱਚੇ ਜੰਮਣੇ ਚਾਹੀਦੇ ਨੇ, ਮੌਜੂਦਾ ਹਾਲਾਤ ਵੇਖ ਕੇ। ਤੇ ਉੱਥੇ ਬੜੇ ਜਾਣਿਆਂ ਨੇ ਕਿੰਤੂ ਪਰੰਤੂ ਕੀਤੀ ਵੀ ਏਦਾਂ ਉੱਦਾਂ ਜਿੱਦਾਂ ਵੀ ਕੌਣ ਪਾਲੂ। ਮਹਾਂਪੁਰਖਾਂ ਨੇ ਵੀ ਬਚਨ ਕੀਤਾ ਸੀ ਵੀ ਇਹ ਤੁਹਾਥੋਂ ਨਹੀਂ ਸਾਂਭੇ ਜਾਂਦੇ, ਸਾਨੂੰ ਦੇ ਦਿਓ, ਅਸੀਂ ਟਕਸਾਲ 'ਚ ਸਾਂਭਾਂਗੇ, ਕਿ ਇਹਨਾਂ ਨੂੰ ਮੈਂ ਪੜ੍ਹਾਊਂਗਾ, ਉਹਨਾਂ ਨੂੰ BA, MA, 9ਵੀਂ, 10ਵੀਂ ਤੇ ਉੱਦਾਂ ਵੀ ਕਾਲਜ ਦੇ ਵਿੱਚ ਐਡਮਿਸ਼ਨਾਂ ਚਾਲੂ ਨੇ, 8ਵੀਂ ਤੋਂ ਬਾਅਦ ਉੱਥੇ ਬੱਚੇ ਰੱਖਦੇ ਨੇ, 9ਵੀਂ, 10ਵੀਂ, 11ਵੀਂ, 12ਵੀਂ ਸਾਰਿਆਂ ਨੂੰ ਕਰਾਈ ਜਾਂਦੀ ਆ ਤੇ ਭੇਟਾ ਰਹਿਤ ਕੰਮ ਚੱਲਦਾ ਸਾਰਾ।
ਅਤੇ ਉਹ ਸ਼ਹੀਦਾਂ ਦੇ ਪਰਿਵਾਰਾਂ ਦੀ ਗਵਾਹੀ ਜਦੋਂ ਇੱਕ ਨੌਜਵਾਨ damdami_taksal ਦੇ ਵਿਦਿਆਰਥੀ ਹੋਣ ਦੇ ਨਾਤੇ ਇੱਕ ਨੌਜਵਾਨ ਇਹ ਵੀਡੀਓ ਵਿੱਚ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ, ਉਹ ਕਿਵੇਂ ਦੱਸਣਾ ਚਾਹੁੰਦਾ।
ਮੈਂ ਵੇਖੋ ਆਪਣੇ ਬਿਹਾਫ ਤੇ ਇਹ ਵੀਡੀਓ ਪਾਈ ਹੈ, ਨਾ ਸਾਨੂੰ ਕਿਸੇ ਨੇ ਕਿਹਾ ਕਿਉਂ, ਪਰ ਦਰਦ ਹੁੰਦਾ ਸਾਨੂੰ ਕਿ ਸਾਡੇ ਮਹਾਂਪੁਰਖਾਂ ਪ੍ਰਤੀ, ਮੁਖੀ ਪ੍ਰਤੀ ਕੋਈ ਬੋਲੇ ਤੇ ਅਸੀਂ ਨਹੀਂ ਸਹਿ ਸਕਦੇ।
ਅਤੇ ਇਹ ਨੌਜਵਾਨ ਦਾ ਕਹਿਣਾ ਹੈ ਕਿ ਅਜਿਹੀਆਂ ਸੇਵਾਵਾਂ ਸਾਡੀ ਜਿਹੜੀ ਜਥੇਬੰਦੀ ਆ, ਸਾਡੀ ਗੁਰੂ ਸਾਹਿਬ ਜੀ ਦੀ ਵਰਸਾਈ ਜਿਹੜੀ damdami_taksal ਦੀਆਂ ਸੇਵਾਵਾਂ, ਉਹ ਵੀਰ ਦਾ ਕਹਿਣਾ ਹੈ ਜਾਂ ਸ਼ਹੀਦਾਂ ਦੇ ਪਰਿਵਾਰਾਂ ਦੀਆਂ ਸੇਵਾਵਾਂ ਕਹਿਣਾ ਹੈ ਕਿ ਅਸੀਂ ਇਹਨਾਂ ਵਾਂਗ ਨਹੀਂ ਦੱਸ ਸਕਦੇ, ਜਦ ਕਿ ਉਹਨਾਂ ਪਰਿਵਾਰਾਂ ਦਾ ਲਿਹਾਜ਼ ਰੱਖਦੇ ਹੋਏ ਉਹਨਾਂ ਦੀ ਦਿਲ ਆਜ਼ਾਰੀ ਨਾ ਹੋਵੇ, ਇਸ ਲਈ ਉਹ ਦੱਸਣਾ ਨਹੀਂ ਚਾਹੁੰਦੇ। ਇਸ ਲਈ ਉਹ ਕਹਿੰਦਾ ਸਾਹਮਣੇ ਨਹੀਂ ਆਉਂਦੇ। ਤੇ ਆਓ ਜੇ ਕੋਈ ਸਾਹਮਣੇ ਆਇਆ ਹੀ ਆ ਤਾਂ ਸਾਨੂੰ ਉਹਨਾਂ ਨੂੰ ਵੀ ਸੁਣਨ ਦਾ ਜੇਰਾ ਰੱਖਣਾ ਚਾਹੀਦਾ ਆ, ਤਾਂ ਜੋ ਆਪਾਂ ਸਾਂਝੀਵਾਲਤਾ ਦੇ ਆਧਾਰ ਤੇ ਇਕੱਤਰ ਹੋ ਕੇ ਇਹਨਾਂ ਪੰਥਕ ਮੁੱਦਿਆਂ ਦਾ ਰਲ ਮਿਲ ਕੇ ਫੈਸਲਾ ਕਰ ਸਕੀਏ। ਆਓ ਸੁਣਦੇ ਹਾਂ ਇਹ ਨੌਜਵਾਨ ਕੀ ਕਹਿਣਾ ਚਾਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆ ਭਾਈ Amritpal Mehron ਦੀ ਕਿ ਆਏ ਦਿਨ ਕੋਈ ਨਾ ਕੋਈ ਬਿਆਨ ਦੇਣਾ। ਜਿੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੋਰਚਾ ਲੱਗਾ ਸੀ ਭਾਈ Amritpalsingh ਦਾ, ਉੱਥੇ ਵੀ ਇਹ ਗਿਆ ਵਾ, ਉੱਥੇ ਨੇ ਬਿਆਨ ਇੱਕ ਦਿੱਤਾ ਵੀ ਪਹਿਲਾਂ ਵੀ ਟਕਸਾਲ ਕੀ ਕਰਦੀ ਆ, ਅੱਜ ਉੱਥੋਂ ਦੇ ਮੁਖੀ ਕੀ ਕਰਦੇ ਆ, ਸਿੰਘ ਸਾਹਿਬਾਨ ਕੀ ਕਰਦੇ ਆ ਤੇ ਜਥੇਦਾਰ ਕੀ ਕਰਦੇ ਆ।
ਚਲੋ, ਉਹਦਾ ਜਿਹੜਾ ਜਵਾਬ ਹੈ ਨਾ, ਉਹਦੇ ਮਾਤਾ ਪਿਤਾ ਨੇ ਇਹਨੂੰ ਦਿੱਤਾ। ਤੇ ਹੁਣ ਜਿਹੜੇ ਸ਼ਹੀਦੀ ਦਿਹਾੜੇ ਚੱਲਣ ਦੇ ਨੇ 6 ਜੂਨ ਦੇ ਸਬੰਧ ਵਿੱਚ, 1 ਮਈ ਤੋਂ ਪਿੰਡਾਂ ਪਿੰਡਾਂ ਵਿੱਚ ਪ੍ਰਚਾਰ ਸ਼ੁਰੂ ਹੋ ਜਾਂਦੇ ਨੇ ਟਕਸਾਲ ਵੱਲੋਂ। ਤੇ ਉੱਥੇ ਕਥਾ ਦੌਰਾਨ ਮਹਾਂਪੁਰਖ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਇੱਕ ਗੱਲ ਕਹੀ ਕਿ ਸਾਨੂੰ ਪੰਜ ਪੰਜ ਬੱਚੇ ਜੰਮਣੇ ਚਾਹੀਦੇ ਨੇ, ਮੌਜੂਦਾ ਹਾਲਾਤ ਵੇਖ ਕੇ। ਤੇ ਉੱਥੇ ਬੜੇ ਜਾਣਿਆਂ ਨੇ ਕਿੰਤੂ ਪਰੰਤੂ ਕੀਤੀ ਵੀ ਐਦਾਂ ਉਦਾਂ ਜਿੱਦਾਂ ਵੀ ਕੌਣ ਪਾਲੂ। ਮਹਾਂਪੁਰਖਾਂ ਨੇ ਵੀ ਬਚਨ ਕੀਤਾ ਸੀ ਵੀ ਇਹ ਤੁਹਾਥੋਂ ਨਹੀਂ ਸਾਂਭੇ ਜਾਂਦੇ, ਸਾਨੂੰ ਦੇ ਦਿਓ, ਅਸੀਂ ਟਕਸਾਲ 'ਚ ਸਾਂਭਾਂਗੇ, ਕਿ ਇਹਨਾਂ ਨੂੰ ਮੈਂ ਪੜ੍ਹਾਊਂਗਾ, ਉਹਨਾਂ ਨੂੰ BA, MA, 9ਵੀਂ, 10ਵੀਂ ਤੇ ਉੱਦਾਂ ਵੀ ਕਾਲਜ ਦੇ ਵਿੱਚ ਐਡਮਿਸ਼ਨਾਂ ਚਾਲੂ ਨੇ, 8ਵੀਂ ਤੋਂ ਬਾਅਦ ਉੱਥੇ ਬੱਚੇ ਰੱਖਦੇ ਨੇ, 9ਵੀਂ, 10ਵੀਂ, 11ਵੀਂ, 12ਵੀਂ ਸਾਰਿਆਂ ਨੂੰ ਕਰਾਈ ਜਾਂਦੀ ਆ ਤੇ ਭੇਟਾ ਰਹਿਤ ਕੰਮ ਚੱਲਦਾ ਸਾਰਾ, ਨਾ ਕਿਸੇ ਕੋਲੋਂ 1 ਰੁਪਈਆ ਲਿਆ ਜਾਂਦਾ। ਬਾਣੇ 'ਚ ਸਿੰਘ ਰਹਿੰਦੇ ਆ ਤੇ ਪ੍ਰੋਫੈਸਰ ਬਾਹਰੋਂ ਆ ਕੇ ਕਾਲਜ ਦੇ ਵਿੱਚ ਪੜ੍ਹਾਉਂਦੇ ਆ ਤੇ 1 ਰੁਪਈਆ ਤੱਕ ਨਹੀਂ ਲਿਆ ਜਾਂਦਾ। ਉਹ ਬੱਚੇ ਹੁਣ ਵਿਦੇਸ਼ਾਂ ਦੇ ਵਿੱਚ ਵੀ ਗਏ ਆ। ਹੁਣ ਪਿੱਛੇ ਜਿਹੇ ਵੀ ਗਿਆਨੀ ਸਿੰਘ ਟਕਸਾਲ ਦੇ ਗਏ ਨੇ ਕਾਲਜ ਦੇ, ਭਾਈ ਅਮਰੀਕ ਸਿੰਘ ਹੋਣੀ ਗਏ ਆ, ਉਹ ਤੋਂ ਪਹਿਲਾਂ ਗਿਆਨੀ ਜੋਬਨ ਸਿੰਘ ਹੋਣੀ ਗਏ ਆ, ਉਹ ਵੀ ਟਕਸਾਲ ਦੇ ਗਏ ਆ ਨਾ, ਪੜ੍ਹਾਏ ਆ। ਤੇ ਵੇਖੋ, ਗੱਲ ਇਹ ਆ ਕਿ ਹੁਣ ਥੋੜ੍ਹੇ ਦਿਨ ਹੋ ਗਏ ਆ, ਮੇਰੇ ਖਿਆਲ ਕੱਲ੍ਹ ਪਰਸੋਂ ਦੀ ਵੀਡੀਓ ਆ, ਤੇ Amritpalsingh ਨੂੰ ਇੱਕ ਪ੍ਰੈਸ ਵਾਲਾ ਪੁੱਛਦਾ ਕਿ ਬਾਬਾ ਹਰਨਾਮ ਸਿੰਘ ਹੋਣਾਂ ਨੇ, ਮੇਰੇ ਖਿਆਲ ਅਕਾਲ ਚੈਨਲ ਵਾਲਾ ਸੀ ਸ਼ਾਇਦ, ਉਹਨੇ ਨਾਂ ਉੱਦਾਂ ਦਾ ਲਿਆ, ਚਲੋ ਆਪਾਂ ਤੇ ਸਤਿਕਾਰ ਨਾਲ ਲੈਂਦੇ ਮਹਾਂਪੁਰਖਾਂ ਦਾ ਨਾਮ। ਉਹਨੇ ਕਿਹਾ ਵੀ ਇੱਕ ਉਹਨਾਂ ਨੇ ਕਿਹਾ ਕਿ ਪੰਜ ਬੱਚਿਆਂ ਵਾਲਾ ਗੱਲ ਹੋਈ ਆ, ਤੇ ਅੰਮ੍ਰਿਤਪਾਲ ਨੇ ਉੱਥੇ ਜਵਾਬ ਦਿੱਤਾ ਕਿ ਪਹਿਲਾਂ ਸ਼ਹੀਦ ਸਿੰਘ ਸਾਂਭ ਲਓ। ਤੇ ਤੈਨੂੰ ਬੰਦਾ ਪੁੱਛੇ, ਪਹਿਲਾਂ ਤੂੰ ਸਾਂਭਦਾ ਰਿਹਾ, ਜਿਹੜਾ ਹੁਣ ਤੂੰ ਟਕਸਾਲ ਨੂੰ ਮੱਤਾਂ ਦੇਵਾਂ ਵੀ ਸ਼ਹੀਦ ਸਿੰਘ ਕੌਣ ਸਾਂਭਦਾ? ਬਾਬਾ ਠਾਕੁਰ ਸਿੰਘ ਜੀ ਤੋਂ ਲੈ ਕੇ ਮਹਾਂਪੁਰਖਾਂ ਤੱਕ ਜਿੰਨੀ ਸ਼ਹੀਦ ਸਿੰਘਾਂ ਦੀ ਸੇਵਾ ਟਕਸਾਲ ਨੇ ਕੀਤੀ ਆ ਨਾ, ਅਜੇ ਤੱਕ ਕਿਸੇ ਨੇ ਕੀਤੀ ਨਹੀਂ ਆ। ਤੇ ਜਿੰਨੀ ਤੇਰੀ ਉਮਰ ਆ ਨਾ, ਤੇ 84 ਤੋਂ ਬਾਅਦ ਆ ਜਿਹੜਾ ਦੌਰ ਚੱਲਿਆ, ਉਹ 'ਚ ਕਿੰਨੇ ਹੀ ਜਿਹੜੇ ਸਿੰਘ ਸੀ ਨਾ ਸ਼ਹੀਦ ਹੋ ਗਏ। ਜ਼ਾਲਮ ਸਰਕਾਰ ਨੇ ਘਰੋਂ ਕੱਢ ਕੇ ਰਸਤਿਆਂ ਦੇ ਵਿੱਚ ਜਿੱਦਾਂ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ਹੀਦ ਕਰਦੇ ਰਹੇ। ਉਹ ਮਹਾਂਪੁਰਖ ਉਹਨਾਂ ਦਾ ਸੰਸਕਾਰ ਵੀ ਕਰਦੇ ਰਹੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪਾਉਂਦੇ ਰਹੇ। ਇਹ ਜੇ ਤੇਰੀ ਭਾਈ ਉਮਰ ਨਹੀਂ ਓਨੀ ਹੋਣੀ, ਮੈਂ ਵੀ ਚਲੋ ਤੇਰੀ ਉਮਰ ਦਾ ਹੋਊਂਗਾ ਤੇ ਤੈਨੂੰ ਮੈਂ ਇੱਕ ਜਵਾਬ ਦੇਣ ਡਿਆ। ਤੂੰ 30 35 ਤੋਂ ਹੋਏਗਾ, ਇਰਦ ਗਿਰਦ ਆਪਾਂ ਵੀ ਇੰਨੇ ਦੇ ਹੋਵਾਂਗੇ। ਤੇ ਤੇਰੀ ਲਾ ਕੇ ਚੱਲੋ ਕਿ 30 35 ਉਮਰ ਤੋਂ ਵਧੇਰੇ ਇੰਨੇ ਪਰਿਵਾਰਾਂ ਦੀ ਸਾਂਭ ਸੰਭਾਲ ਮਹਾਂਪੁਰਖਾਂ ਨੇ ਉਸ ਦੌਰ ਦੇ ਵਿੱਚ ਕੀਤੀ ਆ, ਸੰਸਕਾਰ ਕੀਤੇ ਆ ਤੇ ਉਹਨਾਂ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਆ। ਉਦੋਂ ਤੇ ਤੂੰ ਮੇਰੇ ਖਿਆਲ ਜੰਮਿਆ ਵੀ ਨਹੀਂ ਹੋਣਾ। ਫਿਰ ਤੂੰ ਗੱਲ ਕਰਦਾ ਹਨਾ, ਵੱਡਾ ਤੂੰ ਰਾਜਨੀਤਿਕ ਬੰਦਾ। 52 ਹੁਕਮ ਜਿਹੜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਧਰਤੀ ਤੇ ਕੀਤੇ ਆ ਨਾ, ਉਹ 'ਚ 28ਵਾਂ ਬਚਨ ਪੜ੍ਹੀਂ ਕਿਤੇ। 28ਵਾਂ ਬਚਨ ਮਹਾਂਪੁਰਖਾਂ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਵੀ ਕਿ Sikh ਨੇ ਰਾਜਨੀਤੀ ਪੜ੍ਹਨੀ, ਪੜ੍ਹਨੀ ਤੇ ਰਾਜਨੀਤੀ ਕਰਨੀ ਦੇ ਵਿੱਚ ਬੜਾ ਫਰਕ ਆ। ਠੀਕ ਆ ਨਾ? ਤੂੰ ਰਾਜਨੀਤੀ ਦੇ ਵਿੱਚ ਜੇ ਤੂੰ ਆਇਆ ਹੈ ਨਾ, ਤੇ ਤੂੰ ਕਿੰਨਾ ਕੁ ਬਚਨਾਂ ਤੇ ਪਹਿਰਾ ਦੇ ਦਿੱਤਾ ਮਹਾਰਾਜ ਦੇ? ਮਹਾਰਾਜ ਨੇ ਆਖਿਆ ਸੀ ਵੀ ਰਾਜਨੀਤੀ ਪੜ੍ਹਨੀ, ਨਾ ਕਿ ਰਾਜਨੀਤੀ ਕਰਨੀ। ਠੀਕ ਹੈ, ਤੂੰ ਤੇ ਫਿਰ ਉਹ ਵੀ ਤੇ ਗੱਲਾਂ ਛੱਡੋ, ਤੈਨੂੰ ਜਿਹਨੇ ਪਿਛਲੀ ਵਾਰ ਐਮਐਲਏ ਚੋਣ ਲੜਾਤੀ ਸੀ, ਉਹ ਸੌਰੀ, ਐਮਐਲਏ ਚੋਣ ਲੜ ਕੇ ਤੂੰ ਤੇ ਉਹਨਾਂ ਦਾ ਨਹੀਂ ਬਣਿਆ, ਤੂੰ ਵੱਡਾ ਪੰਥ ਦਰਦੀ ਬਣ ਗਿਆ ਹੁਣ। ਇਹ ਚਾਰ ਬੁੱਤ ਤੋੜ ਕੇ ਤੂੰ ਇਹ ਸੋਚਦਾ ਵੀ ਸ਼ਾਇਦ ਪੰਥ ਮੇਰੇ ਨਾਲ ਆ ਤੇ ਮੈਂ ਪੰਥ ਦਾ ਜਥੇਦਾਰ ਆ। ਇਹ ਟਕਸਾਲ ਆ, ਇਹ ਟਕਸਾਲ ਉਹ ਆ ਜਿਹਦਾ ਪਹਿਲਾ ਮੁਖੀ ਬਾਬਾ ਦੀਪ ਸਿੰਘ ਹੋਇਆ ਤੇ 14ਵਾਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਹੋਇਆ। ਜੇ ਬਾਬਾ ਜਰਨੈਲ ਸਿੰਘ ਵੀ ਚਾਹੁੰਦੇ ਨਾ, ਉਹ ਚੋਣ ਲੜ ਲੈਂਦੇ ਤਾਂ ਉਹ ਅੱਜ ਦੇ ਪ੍ਰਧਾਨ ਮੰਤਰੀ ਹੋਣੇ ਸੀ। ਪਰ ਉਹਨਾਂ ਨੇ ਮਹਾਰਾਜ ਦਾ ਬਚਨ ਕਮਾਇਆ ਵੀ ਰਾਜਨੀਤੀ ਪੜ੍ਹਨੀ ਆ ਤੇ ਕਰਨੀ ਨਹੀਂ ਆ। ਤੂੰ ਰਾਜਨੀਤਿਕ ਬੰਦਾ ਬਣ ਗਿਆ ਤੇ ਸਾਨੂੰ ਰਾਜਨੀਤੀ ਪੜ੍ਹਾਈ ਜਾਂਦੀ ਆ ਤੇ ਤੂੰ ਰਾਜਨੀਤੀ ਕਰਦਾ। ਆਏ ਦਿਨ ਸਵਾਲ ਪੁੱਛਦਾ ਵੀ ਕੀ ਕਰਤਾ ਬਾਬਾ ਹਰਨਾਮ ਸਿੰਘ ਉਹਨਾਂ ਨੇ, ਕੀ ਕਰਤਾ, ਜੇ ਉਹ ਕਰਤਾ, ਜੇ ਕਰਤਾ। ਜਿੱਥੇ ਤੁਸੀਂ ਫੋਟੋਆਂ ਖਿਚਾਉਂਦੇ ਜੇ ਨਾ ਅੱਜ ਪਾ ਕੇ ਜਾ ਕੇ, ਉਹ ਯਾਦਗਾਰ ਬਾਬਾ ਹਰਨਾਮ ਸਿੰਘ ਉਹਨਾਂ ਨੇ ਬਣਾਈ ਆ। ਤੇ ਜਿਹੜੀ ਹੁਣ ਯਾਦਗਾਰ ਬਣਾਈ ਆ, ਜੋ ਸ਼ਹੀਦੀ ਗੈਲਰੀ ਬਣਾਈ ਆ, ਉੱਥੇ ਜਾ ਕੇ ਤੁਸੀਂ ਫੋਟੋਆਂ ਖਿਚਾਉਂਦੇ ਜੇ, ਉਹ ਵੀ ਬਾਬਾ ਹਰਨਾਮ ਸਿੰਘ ਦੀ ਦੇਣ ਆ ਮਹਾਰਾਜ ਦੀ। ਇਹ ਜਿਹੜੀ ਸੇਵਾ ਸ਼ਹੀਦ ਸਿੰਘਾਂ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੇ, ਮਹਾਂਪੁਰਖਾਂ ਨੇ ਆਪ ਉਹਨਾਂ ਕੋਲੋਂ ਲਈ ਆ, ਤੇ ਸੇਵਾ ਵੀ ਮਹਾਰਾਜ ਉਹਨਾਂ ਕੋਲ ਲੈਂਦੇ ਜਿਹੜੇ ਉਹਨਾਂ ਦੇ ਸੇਵਕ ਹੁੰਦੇ ਆ। ਤੇ ਭਾਈ ਤੈਨੂੰ ਬੇਨਤੀ ਆ, ਜੇ ਤੇਰਾ ਕੋਈ ਵੱਟ ਦਾ ਰੌਲਾ ਨਾ ਸਾਡੇ ਨਾਲ, ਸਿੱਧਾ ਹੋ ਕੇ ਗੱਲ ਕਰ ਵੀ ਮੇਰਾ ਵੀ ਬਾਬੇ ਹਰਨਾਮ ਸਿੰਘ ਉਹਨਾਂ ਨੇ ਪੈਲੀ ਨੱਪੀ ਆ ਤੇ ਮੇਰੀ ਪੈਲੀ ਨਹੀਂ ਛੱਡਦੇ। ਤੇ ਫਿਰ ਤੇ ਅਸੀਂ ਕਹੀਏ ਵੀ ਫਿਰ ਤੇ ਚਾਰ ਬੰਦੇ ਵੀ ਕਹਿਣ ਵੀ ਹਾਂ ਵੀ ਉਹਨਾਂ ਨੇ ਪੈਲੀ ਨੱਪੀ ਤੇਰੀ। ਗੱਲ ਓਨੀ ਕੁ ਕਰੀਦੀ ਜਿੰਨੀ ਕੁ ਜਾਈਦੀ ਆ। ਮੈਂ 2016 ਦੇ ਵਿੱਚ ਟਕਸਾਲ 'ਚ ਗਿਆ। ਪਹਿਲਾਂ ਮੈਨੂੰ ਕੁਝ ਨਹੀਂ ਪਤਾ, ਪੜ੍ਹਿਆ ਕੋਈ ਵੇਖਿਆ ਇੰਟਰਨੈਟ ਤੋਂ, ਜਿੱਦਾਂ ਵੀ ਆ ਵੇਖ ਦੇਖ ਕੇ ਮੈਂ ਟਕਸਾਲ 'ਚ ਗਿਆ।
ਉਦੋਂ ਅਪ੍ਰੈਲ ਮਹੀਨੇ 'ਚ ਮੈਂ ਗਿਆ। ਜਿਹੜੇ 6 ਜੂਨ ਦੇ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਨਾ, ਉਹ ਤਕਰੀਬਨ ਤਕਰੀਬਨ ਤਿਆਰੀ ਸ਼ੁਰੂ ਹੋ ਜਾਂਦੀ ਹੈ। ਮੈਂ ਉੱਥੇ ਜੋ ਦੇਖਿਆ, ਮੈਂ ਉਹ ਦੱਸਣ ਡਿਆ। ਉਹ ਮੈਂ ਦੇਖਿਆ ਜਾ ਕੇ ਕਿ ਜਦੋਂ ਨੇੜੇ ਨੇੜੇ ਜਿਉਂ-ਜਿਉਂ ਪ੍ਰੋਗਰਾਮ ਆਈ ਜਾਂਦੇ ਆ ਨਾ, ਜਦੋਂ 1 ਜੂਨ ਤੋਂ ਲੈ ਕੇ 6 ਜੂਨ ਦੇ ਪ੍ਰੋਗਰਾਮ ਹੁੰਦੇ ਨਾ, 6 ਦਿਨ ਉਹ ਟਕਸਾਲ ਦੇ ਵਿੱਚ ਹੀ ਹੁੰਦੇ ਆ। ਉਹਦੇ ਵਿੱਚ ਹੀ ਸ਼ਹੀਦਾਂ ਸਿੰਘਾਂ ਦੇ ਪਰਿਵਾਰ ਆਉਂਦੇ ਆ ਤੇ ਮਹਾਂਪੁਰਖਾਂ ਨੂੰ ਮਿਲ ਕੇ ਜਾਂਦੇ ਆ, ਮਾਇਆ ਲੈ ਕੇ ਜਾਂਦੇ ਆ, ਸਾਰਾ ਕੁਝ ਕਰਕੇ ਜਾਂਦੇ ਆ। ਕਿਉਂ? ਇਹ ਉਹਨਾਂ ਦਾ ਨਿੱਜੀ ਘਰ ਆ, ਇਹ ਮਾਇਆ ਵੀ ਸ਼ਹੀਦਾਂ ਸਿੰਘਾਂ ਦੀ ਆ ਤੇ ਉਹ ਲੈ ਕੇ ਵੀ ਜਾਂਦੇ ਆ। ਤੈਨੂੰ ਹੁਣ ਅਸੀਂ ਸਰਟੀਫਿਕੇਟ ਕੱਢ ਕੱਢ ਦਈਏ ਵੀ ਅਸੀਂ ਇੰਨੇ ਪਰਿਵਾਰਾਂ ਦੀ ਮਦਦ ਕਰ ਰਹੇ ਹਾਂ ਤੇ ਕੀ ਕਰ ਰਹੇ ਹਾਂ ਤੇ ਕੀ ਨਹੀਂ ਕਰ ਰਹੇ? ਤੂੰ ਆਏ ਦਿਨ ਬੋਲਣ ਡੈ ਪੈਂਦਾ, ਜਥੇਦਾਰ ਕੀ ਕਰਦਾ, ਸੰਪਰਦਾਵਾਂ ਕੀ ਕਰਦੀਆਂ। ਉਹ ਜੋ ਮਰਜ਼ੀ ਕਰਨ, ਤੂੰ ਐਡਾ ਪੰਥ ਦਾ ਦਰਦੀ ਬਣਿਆ, ਪਹਿਲਾਂ ਤੂੰ ਦੱਸ ਤੂੰ ਕੀ ਕਰਦਾ? ਗੱਲਾਂ ਤੂੰ ਬਾਬੇ ਹਰਨਾਮ ਸਿੰਘ ਹੋਣਾਂ ਨੂੰ ਕਰਦਾ। ਬਾਬੇ ਹਰਨਾਮ ਸਿੰਘ ਨੇ ਕਦੀ ਪੈਲੀਆਂ 'ਚ ਪਜਾਮੇ ਪਾ ਕੇ ਵੀਡੀਓ ਨਹੀਂ ਪਾਈ, ਫੜ ਲਓ ਫੜ ਲਓ, ਸਾਨੂੰ ਪੁਲਿਸ ਪੈ ਗਈ ਜੇ, ਬਚਾ ਲਓ ਸਾਧ ਸੰਗਤ ਜੀ, ਸਾਨੂੰ ਬਚਾ ਲਓ। ਠੀਕ ਆ ਨਾ? ਬਾਬੇ ਹਰਨਾਮ ਸਿੰਘ ਹੋਣਾਂ ਨੇ ਕਦੀ ਪੈਲੀ 'ਚ ਵੀਡੀਓ ਨਹੀਂ ਪਾਈ। ਆ ਪਿੱਛੇ ਜੇ ਤੈਨੂੰ ਪੁਲਿਸ ਪਈ ਸੀ ਤੇ ਤੂੰ ਪੈਲੀਆਂ 'ਚ ਭੱਜਾ ਫਿਰਦਾ ਹਾਂ। ਅਸੀਂ ਜਥੇਬੰਦੀ ਵਾਲੇ ਸਿੰਘ ਆ ਨਾ ਸਾਨੂੰ, ਮੈਂ ਵੇਖੋ ਆਪਣੇ ਬਿਹਾਫ 'ਤੇ ਇਹ ਵੀਡੀਓ ਪਾਈ ਆ, ਨਾ ਸਾਨੂੰ ਕਿਸੇ ਨੇ ਕਿਹਾ ਕਿਉਂ, ਪਰ ਦਰਦ ਹੁੰਦਾ ਸਾਨੂੰ ਕਿ ਸਾਡੇ ਮਹਾਂਪੁਰਖਾਂ ਪ੍ਰਤੀ, ਮੁਖੀ ਪ੍ਰਤੀ ਕੋਈ ਬੋਲੇ ਤੇ ਅਸੀਂ ਨਹੀਂ ਸਹਿ ਸਕਦੇ। ਭਾਈ ਹਰਚੰਦ ਸਿੰਘ ਜੀ ਮਹਿਰੋਂ ਬੋਲਦਾ ਮਹਾਰਾਜ। ਇਹ ਤੀਜੇ ਕੁ ਦਿਨ ਆਏ ਦਿਨ ਛਲਾਰੂ ਜੇ ਤਿੰਨ ਕੁ ਚਾਰ ਹੈਗੇ ਆ ਜਿਹੜੇ ਬੋਲਣ ਡੈ ਪੈਂਦੇ ਟਕਸਾਲ ਵੱਲ ਮੂੰਹ ਕਰਕੇ। ਜੇ ਤੁਹਾਨੂੰ ਟਕਸਾਲ ਦਾ ਪਤਾ ਨਹੀਂ ਨਾ ਪਤਾ, ਐਡਰੈਸ ਨਹੀਂ ਪਤਾ ਤੇ ਗੂਗਲ ਤੋਂ ਕੱਢ ਲਓ। ਗੂਗਲ ਤੋਂ ਨਹੀਂ ਕੱਢਣਾ ਆਉਂਦਾ, 22 ਨੰਬਰ ਤੋਂ ਬੱਸ ਚੱਲਦੀ ਬੱਸ ਸਟੈਂਡ ਤੋਂ ਮੇਰੇ ਖਿਆਲ 'ਚ, ਉੱਥੇ ਬਹਿ ਜਾਓ, ਉਹਨੂੰ ਵੀ ਸਾਨੂੰ ਮਹਿਤੇ ਲਾਹ ਦਿਓ। ਮਹਿਤਿਓਂ ਸਿੱਧਾ ਜਿਹੜਾ ਰੂਟ ਹੈ ਨਾ ਗੇਟ ਵਾਲਾ ਬਣਿਆ, ਸਿੱਧੀ ਸੜਕ ਟਕਸਾਲ ਦੇ ਅੰਦਰ ਵੜਦੀ ਗੇਟ ਦੇ। ਤੇ ਗੇਟ ਤੋਂ ਪੁੱਛ ਲਿਓ ਵੀ ਬਾਬਾ ਹਰਨਾਮ ਸਿੰਘ ਜੀ ਹੋਣੀ ਕਿੱਥੇ ਬਹਿੰਦੇ ਆ, ਤੇ ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਬਾਬਾ ਜੀ ਤੁਹਾਡੀ ਕੀ ਦੇਣ ਪੰਥ ਨੂੰ। ਸ਼ਹੀਦ ਸਿੰਘਾਂ ਦੇ ਪਰਿਵਾਰ ਸਾਂਭਣੇ, ਉਸ ਦੌਰ ਵਿੱਚ ਸਾਂਭਣੇ ਜਦੋਂ ਘਰਾਂ ਦੇ ਵਿੱਚ ਦੀਵੇ ਬੁਝਾ ਦਿੱਤੇ ਗਏ ਸੀ ਸਰਕਾਰਾਂ ਵੱਲੋਂ, ਤੇ ਫਿਰ ਉਹਨਾਂ ਦੇ ਜਾ ਕੇ ਪਰਿਵਾਰਾਂ ਨੂੰ ਲੱਭਣਾ, ਸੰਸਕਾਰ ਕਰਨਾ, ਫਿਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣੇ। ਤੂੰ ਕਿੰਨਿਆਂ ਕੁ ਦੇ ਭੋਗ ਪਾਏ ਆ? ਮੈਨੂੰ ਲੱਗਦਾ ਇੱਦਾਂ ਕਰਦਿਆਂ ਕਰਦਿਆਂ ਤੁਹਾਡਾ ਭੋਗ ਪੈ ਜਾਣਾ ਕਿਸੇ ਦਿਨ। ਰਾਜਨੀਤਿਕ ਬੰਦਾ ਨਾ ਜਿਹੜਾ, ਉਹਨੂੰ ਆਪਣੇ ਕੋਈ ਦਾਇਰੇ 'ਚ ਰਹਿਣਾ ਚਾਹੀਦਾ। ਤੂੰ ਹੁਣ ਪੰਥ ਦਰਦੀ ਨਹੀਂ ਰਿਹਾ, ਤੂੰ ਰਾਜਨੀਤਿਕ ਬੰਦਾ ਬਣ ਗਿਆ। ਆਏ ਦਿਨ ਬਿਆਨ ਦੇ ਦੇਣਾ। ਉਹੋ ਜਿਹੇ ਪ੍ਰੈਸ ਵਾਲੇ ਜਿਹੜੇ ਬੰਦਾ ਇੱਕ ਬੰਦਾ ਵੇਖਣਾ ਨਹੀਂ, ਚੁੱਕ ਕੇ ਮਾਈਕ ਉਹਦੇ ਮੂੰਹ ਅੱਗੇ ਤੁੰਨ ਦਿੰਦੇ ਨੇ ਵੀ ਉਹਨੇ ਆਹ ਕਿਹਾ, ਇਹਨੇ ਆਹ ਕਿਹਾ, ਤੁਹਾਡਾ ਕੀ ਫੈਸਲਾ, ਤੁਹਾਡਾ ਕੀ ਤੇ ਵਿਚਾਰ ਚਰਚਾ ਵਾ। ਦੇਖੋ, ਇੱਕ ਗੱਲ ਕਵਾਂ, ਮੈਂ ਇੱਥੇ ਕੋਈ ਗੱਲ ਨਹੀਂ ਕਹਿਣੀ, ਉੱਦਾਂ ਗੱਲ ਕਹਿ ਦਿੰਦਾ ਵੀ ਮੂਸੇ ਵਾਲਾ ਜਦੋਂ ਮਰਿਆ, ਉਹਨਾਂ ਦੇ ਪਰਿਵਾਰ ਨੂੰ ਦੂਜਾ ਬੱਚਾ ਲੈਣ ਦੀ ਨੌਬਤ ਪਈ। ਜੇ ਇੱਥੇ ਤਿੰਨ ਚਾਰ ਹੋਣ ਨਾ, ਤੇ ਨੌਬਤ ਹੀ ਨਹੀਂ ਪੈਣੀ ਇਹੋ ਜਿਹੇ ਪੁੱਠੇ ਪੰਗੇ ਲੈਣ ਦੀ। ਜੇ ਦਸੇ ਪਾਤਸ਼ਾਹ ਦੇ ਚਾਰ ਸੀ, ਉਹਨੇ ਚਾਰ ਹੀ ਪੰਥ ਤੋਂ ਵਾਰ ਦਿੱਤੇ। ਤੇ ਜੇ ਉਹ ਵੀ ਕਹਿੰਦੇ ਇੱਕ ਹੁੰਦਾ ਤੇ ਤੇਰੇ ਵਰਗਾ ਹੁੰਦਾ ਨੇ ਕਹਿਣਾ ਸੀ, ਮਹਾਰਾਜ ਇੱਕ ਆ ਛੱਡੋ ਗਾਂਹ ਕਿਤੇ ਰੱਖੋ ਕੋਲ, ਕੀ ਕਰਨਾ ਪੰਥ ਤੋਂ ਵਾਰ ਕੇ। ਇਹ ਦੂਰ ਅੰਦੇਸ਼ੀ ਆ ਨਾ ਜਿਹੜੀ, ਤੈਨੂੰ ਨਹੀਂ ਕਾਕਾ ਸਮਝ ਆਉਣੀ। ਦੇ ਵਿੱਚ ਰਹੋ, ਜਥੇਬੰਦੀ ਦੇ ਵਿੱਚ ਵਿਚਰੋ, ਕੋਈ ਉੱਥੇ ਦਾ ਗਿਆਨੀ ਸਿੰਘਾਂ ਕੋਲ, ਉਸਤਾਦਾਂ ਕੋਲ ਰਹੋ ਤੇ ਫੇਰ ਅਕਲ ਆਊਗੀ ਵੀ ਕੀ ਇੱਥੇ ਜਥੇਬੰਦੀਆਂ ਦੇ ਵਿੱਚ ਹੁੰਦਾ। ਜੇ ਨਹੀਂ, 1 ਜੂਨ ਤੋਂ ਲੈ ਕੇ 6 ਜੂਨ ਤੱਕ ਮਹਿਤੇ ਪ੍ਰੋਗਰਾਮ ਹੁੰਦੇ ਆ, ਨਾਲੇ ਆਈਂ, ਨਾਲੇ ਕਥਾ ਸੁਣੀਂ, ਨਾਲੇ ਸਿੰਘਾਂ 'ਚ ਵਿਚਰੀਂ, ਨਾਲੇ ਤੇ ਸ਼ਹੀਦ ਸਿੰਘ ਪਰਿਵਾਰ ਜਿਹੜੇ ਆਉਂਦੇ ਆ ਨਾ ਮਹਾਂਪੁਰਖਾਂ ਨੂੰ ਮਿਲਣ, ਤੇ ਤੈਨੂੰ ਦੱਸਾਂਗੇ, ਨਾਲੇ ਵਿਖਾਵਾਂਗੇ ਵੀ ਇੱਧਰ ਵੇਖ। ਅਨੇਕਾਂ ਹੀ ਸ਼ਹੀਦਾਂ ਸਿੰਘਾਂ ਪਰਿਵਾਰਾਂ ਨੂੰ ਮੈਂ ਆਪ ਮਿਲਿਆ। ਜਿਹੜਾ ਨਿਸ਼ਾਨ ਸਾਹਿਬ ਲੱਗਾ ਨਾ ਮਹਿਤੇ ਗੁਰਦੁਆਰਾ ਸਾਹਿਬ ਦਾ ਵੱਡਾ, ਉਹਦੀ ਨੁੱਕਰ 'ਚ ਇੱਕ ਵਾਰ ਮਾਤਾ ਜੀ ਬੈਠੇ ਸੀ, ਸ਼ਾਮ ਦਾ ਟਾਈਮ ਸੀ, ਰਹਿਰਾਸ ਸਾਹਿਬ ਸੁਣ ਰਹੇ ਬਾਹਰ ਬੈਠ ਕੇ। ਉਹਨਾਂ ਕੋਲ ਨਹੀਂ ਇੰਨਾ ਦੇਰ ਬੈਠਾ ਜਾਂਦਾ, ਉਹ ਅੰਦਰ ਨਹੀਂ ਬੈਠੇ। ਮੈਂ ਉਹਨਾਂ ਨੂੰ ਮਿਲਿਆ, ਮੈਂ ਪੁੱਛਿਆ, ਮੈਂ ਮਾਤਾ ਜੀ ਕਿੱਥੋਂ ਆਏ, ਪ੍ਰਸ਼ਾਦਾ ਪਾਣੀ ਛਕਿਆ? ਅਸੀਂ ਜਥੇਬੰਦੀ 'ਚ ਰਹਿੰਦੇ, ਮੈਂ ਪੁੱਛਣਾ ਸਾਡਾ ਫਰਜ਼ ਸੀ। ਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਸਾਡੇ ਪਰਿਵਾਰ 'ਚੋਂ ਸਿੰਘ ਸ਼ਹੀਦ ਹੋ ਗਿਆ ਸੀ, ਮੈਂ ਰਹਿਰਾਸ ਤੋਂ ਬਾਅਦ ਮਹਾਂਪੁਰਖਾਂ ਨੂੰ ਮਿਲਣਾ ਵਾਂ, ਮੈਂ ਮਹੀਨੇ ਬਾਅਦ, 2 ਮਹੀਨੇ ਬਾਅਦ ਆਉਂਦੀ ਹਾਂ ਤੇ ਬਾਬਾ ਜੀ ਨੂੰ ਮਿਲ ਕੇ ਮਾਇਆ ਲੈ ਕੇ ਹੋਰ ਨਿੱਜੀ ਕੁਝ ਵਸਤੂਆਂ ਜੋ ਲੋੜ ਹੋਵੇ ਉਹ ਮੈਨੂੰ ਪੁੱਛਦੇ ਨੇ, ਉਹਨਾਂ ਕੋਲ ਲੈ ਕੇ ਤੇ ਮੈਂ ਜਾਂਦੀ ਹਾਂ। ਤੇ ਇੱਦਾਂ ਦੇ ਤੁਹਾਡੇ ਵਰਗੇ ਦੇ ਕਈ ਛਲਾਰੂ ਉੱਠ ਕੇ ਕਹਿ ਦਿੰਦੇ ਨੇ, ਕੀ ਦੇਣ ਆ ਜੀ, ਕੀ ਦੇਣ ਆ। ਮੈਂ ਤਕਰੀਬਨ ਫੇਸਬੁੱਕ ਤੋਂ ਵੇਖਦਾ ਨਾ ਜਦੋਂ, ਤਕਰੀਬਨ ਤਕਰੀਬਨ ਅੱਧੇ ਬੰਦਿਆਂ ਦੀ ਫੇਸਬੁੱਕ ਜਿਹੜੀ ਸ਼ਹੀਦੀ ਯਾਦਗਾਰ ਹੈ ਨਾ ਜਿਹੜੀ ਬਣੀ ਆ, ਉਹਦੇ ਨਾਲ ਭਰੀ ਪਈ ਆ। ਜਦੋਂ ਵੀ ਜਾਂਦੇ ਹਾਂ, ਅਸੀਂ ਵੀ ਜਾਂਦੇ ਹਾਂ, ਦਰਸ਼ਨ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਤੇ ਉੱਪਰ ਲਿਖਣਗੇ ਯਾਦਗਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਯਾਦਗਾਰ ਸ਼ਹੀਦੀ ਸਿੰਘਾਂ ਦੀ, ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ। ਭਾਈ ਟਕਸਾਲ ਦਾ ਉਪਰਾਲਾ ਵਾ, ਇਹ ਟਕਸਾਲ ਦੇ ਮੁਖੀ ਨੇ ਯਾਦਗਾਰ ਬਣਾਈ ਹੈ, ਇਹ ਕਦੀ ਨਹੀਂ ਲਿਖਦੇ। ਤੇ ਮਹਿਰੋਂ ਭਾਈ ਤੈਨੂੰ ਇੱਕ ਬੇਨਤੀ ਆ, ਜੇ ਤੇਰਾ ਕੋਈ ਰੌਲਾ ਨਾ ਦੱਸ, ਤੈਨੂੰ ਐਡੀ ਖੁੰਦਕ ਆ ਜੇ ਐਡੀ ਤੇਰੀ ਕੋਈ, ਸਿੱਧਾ ਗੱਲਾਂ ਕਰਿਆ ਕਰ ਵੀ ਮੇਰਾ ਆਹ ਚੀਜ਼ ਦਾ ਰੌਲਾ ਵਾ ਤੇ ਮੇਰੀ ਇਹ ਚੀਜ਼ ਦੀ ਰੌਲੇ ਦੀ ਜਿਹੜੀ ਖੁਰਕ ਆ ਉਹ ਠੰਡੀ ਕੀਤੀ ਜਾਵੇ।
ਮੈਂ ਹੁਣ ਵੀ ਕਹਿੰਦਾ, ਬਾਰ-ਬਾਰ ਵੀ ਕਹਿੰਦਾ, ਉਮਰ 30-35 ਦੇ ਵਿਚਕਾਰ ਹੋਣੀ ਆ, ਤੇ ਇਹਨੂੰ ਡਬਲ ਟ੍ਰਿਪਲ ਕਰਕੇ ਮੰਨ ਕੇ ਚੱਲ, ਇੰਨੇ ਪਰਿਵਾਰਾਂ ਦੇ ਸੰਸਕਾਰ ਨਾ ਜਿਹੜੇ 84 ਤੋਂ ਬਾਅਦਾਂ ਮਹਾਂਪੁਰਖ ਬਾਬਾ ਹਰਨਾਮ ਸਿੰਘ ਉਹਨਾਂ ਨੇ ਕੀਤੇ ਆ, ਜਿਨ੍ਹਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਆਮ ਹੀ ਪਈਆਂ ਨੇ। ਤੂੰ ਵੇਖ ਵੀ ਸਕਦਾ, ਤੈਨੂੰ ਕਿਹੜਾ ਪਤਾ ਨਹੀਂ ਹੈ, ਤੂੰ ਨਿਆਣਾ ਥੋੜ੍ਹੀ। ਇਹ ਬੁੱਤ ਥੋੜ੍ਹੀ ਹੈ ਕਿ ਦੋ ਕੁ ਬੁੱਤ ਤੋੜ ਲਏ ਵੀ ਹਾਲਾ ਲਾ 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 ਤੀ ਜੀ, ਬੱਲੇ ਬੱਲੇ ਬੱਲੇ, ਪੰਥ ਹੀ ਮੇਰੇ ਸਿਰ ਤੇ ਖਲੋਤਾ ਜੇ। ਉਹ ਦਿਨ ਪੰਥ ਕਿੱਥੇ ਸੀ ਫਿਰ ਤੇਰਾ, ਜਿੱਦਣ ਪੈਲੀਆਂ 'ਚ ਭੱਜਿਆ ਫਿਰਦਾ ਹਾਂ? ਅਸੀਂ ਵਿਦਿਆਰਥੀ ਹਾਂ, ਅਸੀਂ ਲੂਣ ਹਰਾਮੀ ਕਰਨਾ ਨਹੀਂ ਜਾਂਦੇ, ਤੇਰੇ ਵਰਗੇ ਕਿਰਤ ਕਰਨ ਬੰਦੇ ਨਹੀਂ ਆਪਾਂ ਕਿ ਜਿੱਧਰੋਂ ਇਲੈਕਸ਼ਨ ਲੜਨੀ ਫਿਰ ਉਹਨੇ ਹੀ ਮਾੜਾ ਬੋਲੀ ਜਾਣਾ। ਇਹ ਲੂਣ ਹਰਾਮੀ ਨਾ ਕਰਿਆ ਕਰੋ, ਬੰਦਿਆਂ ਵਾਂਗੂ ਵਿਚਰੋ। ਮਹਾਰਾਜ ਨੇ ਵੀ ਕਿਹਾ ਸੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਦਸਵੇਂ ਪਾਤਸ਼ਾਹ ਨੇ ਪੰਜ ਤੀਰ ਦੇ ਕੇ ਤੋਰਿਆ ਸੀ ਨਾ ਵੀ ਜਾਓ, ਉਹਨਾਂ ਨੇ ਵੀ ਸਰਹੰਦ ਤੋਂ ਪਹਿਲਾਂ ਘਰ ਘਰ ਚਿੱਠੀ ਭੇਜੀ ਵੀ ਖਾਲਸਾ ਪੰਥ ਇਕੱਠਾ ਹੋਵੇ। ਜਦੋਂ ਉਹਨਾਂ ਨੇ ਚਿੱਠੀ ਪੜ੍ਹੀ, ਖਾਲਸਾ ਪੰਥ ਇਕੱਠਾ ਹੋਇਆ, ਫਿਰ ਜਾ ਕੇ ਸਰਹੰਦ ਫਤਿਹ ਕੀਤੀ। ਤੇਰੇ ਵਰਗਾ ਹੋਣਾ ਕਹਿਣਾ ਵੀ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ ਬਾਬਾ ਜੀ। ਬਾਬਾ ਉੱਥੇ ਮਹਾਰਾਜ ਨੂੰ ਤੇਰੇ ਵਰਗੇ ਨੇ ਕਹਿ ਦੇਣਾ ਸੀ, ਬਾਬਾ ਜੀ ਪੰਥੀ ਮੈਂ ਵਾਂ ਤੇ ਮੈਂ ਪੰਥ ਦਾ ਤਗੜਾ ਜਥੇਦਾਰ ਹਾਂ ਜੀ। ਇੱਦਾਂ ਜਥੇਦਾਰ ਨਹੀਂ ਬਣੇ ਜਾਂਦੇ, ਇੱਦਾਂ ਪੰਥ ਦੀ ਸੇਵਾ ਨਹੀਂ ਹੁੰਦੀਆਂ, ਬੜਾ ਕੁਝ ਸਹਿਣਾ ਪੈਂਦਾ। ਜਿੰਨੀਆਂ ਤੂੰ ਗੱਲਾਂ ਕਰਦਾ ਨਾ, ਓਨੀ ਜੇਲ੍ਹ ਹੀ ਕੱਟ ਆਏ ਬਾਬਾ ਹਰਨਾਮ ਸਿੰਘ ਹੁਣੀ। ਕਿਤੇ ਪੁਰਾਣੇ ਸਿੰਘਾਂ ਨੂੰ ਪੁੱਛ ਕੇ ਵੇਖੀਂ, ਤਾਂ ਹੀ ਤਾਂ ਮੈਂ ਕਹਿੰਦਾ ਤੈਨੂੰ ਬਾਰ-ਬਾਰ, ਕਿਤੇ ਜਥੇਬੰਦੀ ਦੇ ਵਿੱਚ ਰਹਿ, ਕੋਈ 5-6 ਸਾਲ ਲਾ ਤੇ ਤੈਨੂੰ ਕੋਈ ਸਮਝ ਪਵੇ ਜਥੇਬੰਦੀ ਕੀ ਹੁੰਦੀ, ਜਥੇਬੰਦੀ ਦਾ ਸਿੰਘ ਕੀ ਹੁੰਦਾ, ਜਥੇਬੰਦੀ ਦਾ ਮੁਖੀ ਕੀ ਹੁੰਦਾ, ਜਥੇਬੰਦੀ ਦਾ ਜਥੇਦਾਰ ਕੀ ਹੁੰਦਾ, ਇਹ ਸਮਝ ਆਊਗੀ। ਐਵੇਂ ਨਹੀਂ ਚੁੱਕਿਆ ਮੂੰਹ ਤੇ ਕੋਈ ਪ੍ਰੈਸ ਵਾਲਾ ਉਹ ਤੇ ਆਪਣੀ ਤਿੜੀ ਦੇ ਵਿੱਚ ਬੋਲ ਦੇਣਾ ਵੀ ਟਕਸਾਲ ਇੱਦਾਂ, ਟਕਸਾਲ ਉੱਦਾਂ, ਟਕਸਾਲ ਇੱਦਾਂ। ਜਿੰਨੀ ਕੁ ਤੈਨੂੰ ਹੋਸ਼ ਆਈ ਹੈ ਕੌਮ ਦੇ ਵਿਚਰਦੇ, ਇੰਨੇ ਕੁ ਤੇ ਮਹਾਂਪੁਰਖਾਂ ਨੇ ਗ੍ਰੰਥ ਹੀ ਪੜ੍ਹੇ ਆ। ਤੁਹਾਨੂੰ ਰਾਜਨੀਤੀ ਦੇ ਵਿੱਚ ਪੈ ਕੇ ਰਾਜਨੀਤੀ ਸਮਝ ਆਉਂਦੀ ਆ ਨਾ, ਤੇ ਬਾਬਾ ਹਰਨਾਮ ਸਿੰਘ ਹੋਣਾਂ ਰਾਜਨੀਤੀ ਪੜ੍ਹੀ ਆ, ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ ਆ। ਤੇ ਤੂੰ ਹੁਣ, ਤੈਨੂੰ ਪਹਿਲਾਂ ਆਪਾਂ ਬੋਲਦੇ ਨਹੀਂ ਹਾਂ ਕੁਝ ਨਹੀਂ, ਪਰ ਹੁਣ ਸਹਿਣ ਸ਼ਕਤੀ ਮੁੱਕ ਗਈ ਆ। ਤੂੰ ਜਿੱਦਾਂ ਦਾ ਬੋਲੇਗਾ, ਉਦਾਂ ਦਾ ਜਵਾਬ ਤੈਨੂੰ ਪੈਂਦੇ ਪੈਰੀਂ ਤੈਨੂੰ ਵਾਪਸ ਦਿੱਤਾ ਜਾਊਗਾ। ਹੁਣ ਸੋਚ ਕੇ ਬੋਲੀਂ ਕਿ ਮੈਂ ਕੀ ਬੋਲਣਾ, ਤੇ ਭੱਜਦਿਆਂ ਨੂੰ ਵਾਹਣ ਫਿਰ ਸੱਜਣਾ ਇੱਕੋ ਜਿਹੇ ਹੀ ਆ ਫਿਰ। ਇਹ ਨਹੀਂ ਵੀ ਚੁੱਕਿਆ ਮੂੰਹ ਤੇ ਤੀਜੇ ਕੁ ਦਿਨ ਬੋਲਤਾ, ਕਿਹੜੀ ਸਟੇਜ ਲੱਗੀ ਬੋਲਤਾ, ਤੇ ਬਾਅਦ ਚੋਂ ਤੈਨੂੰ ਭਾਈ Amritpalsingh ਦੇ ਮਾਤਾ ਨੇ ਵੀ ਤੈਨੂੰ ਚੰਗੀ ਠੰਡ ਪਾਈ ਸੀ। ਕਈ ਵੀਰ ਪੁੱਛਦੇ ਵੀ ਤੁਸੀਂ ਕੀ ਕਰਦੇ ਜੇ, ਤੁਸੀਂ ਐਂ ਕਰਦੇ ਜੇ। ਮੈਂ ਕਹਿੰਦਾ ਵੀ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਕਰੋ ਅਸੀਂ ਕੀ ਕਰਦੇ ਹਾਂ।
ਸਾਡੇ ਕੋਲੋਂ ਜਵਾਬ ਲੈਣ ਖਣੋ ਨਾ, ਟਕਸਾਲ ਕੋਲੋਂ ਜਵਾਬ ਲੈਣ ਖਣੋ, ਉਹਨਾਂ ਦੇ ਪਰਿਵਾਰਾਂ ਕੋਲੋਂ ਲੈ ਸਲਾਹ ਪੁੱਛਿਆ ਕਰੋ ਵੀ ਕੀ ਕੀਤਾ ਉਹਨਾਂ ਨੇ। ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਦਿਆ ਕਰਨ, ਫਿਰ ਤੁਹਾਨੂੰ ਠੰਡ ਪੈ ਜਾਇਆ ਕਰੂਗੀ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਕਿ ਤੈਨੂੰ ਜਵਾਬ ਦੇਣਾ ਬੜਾ ਜ਼ਰੂਰੀ ਸਮਝਿਆ ਮੈਂ। ਤੂੰ ਆਏ ਦਿਨ ਕੁਝ ਨਾ ਕੁਝ ਬੋਲਣਾ, ਆਏ ਦਿਨ ਕੁਝ ਨਾ ਕੁਝ ਬੋਲਣਾ। ਹੁਣ ਤੂੰ ਬੋਲੇਗਾ, ਸੋਚ ਕੇ ਬੋਲੀਂ ਤੇ ਤੈਨੂੰ ਪੈਂਦੇ ਪੈਰੀਂ ਜਵਾਬ ਵੀ ਦੇਵਾਂਗੇ, ਫਿਰ ਤੈਨੂੰ ਟੱਕਰਾਂਗੇ ਵੀ ਸਿੱਧੇ ਹੋ ਕੇ। ਫਿਰ ਇੱਦਾਂ ਨਹੀਂ ਗੱਲ ਬਣਨੀ ਸੱਜਣਾ ਕਿ ਤੂੰ ਸਾਡੇ ਮੁਖੀ ਦੇ ਖਿਲਾਫ ਬੋਲੀ ਜਾਵੇਂ। ਕਿਉਂ ਅਸੀਂ 2016 ਚੋਂ ਲੈ ਕੇ ਅੱਜ 2024 ਹੋ ਗਈ ਆ, ਹੁਣ ਲੈ ਕੇ ਅਸੀਂ ਉੱਥੇ ਰਹਿਣ ਡੇ ਆ, ਸਾਡਾ ਮਾਈ ਬਾਪ ਆ। ਕਿਉਂ ਜਿਸ ਘਰ ਦਾ ਰਾਸ਼ਨ ਪਾਣੀ ਕੋਈ ਪਿਓ ਚਲਾਉਂਦਾ ਹੋਵੇ ਨਾ, ਉਹ ਪਿਓ ਹੀ ਆ ਨਾ ਘਰ ਦਾ। ਜਿਹੜੇ ਘਰ 'ਚ ਰਹੀਏ ਨਾ, ਅਸੀਂ ਆਪ ਤੇ ਨਹੀਂ ਕੋਈ ਖੰਡ, ਤੇਲ, ਘਿਓ, ਗੰਢੇ, ਆਲੂ ਲੈਣ ਜਾਂਦੇ ਬਾਜ਼ਾਰੋਂ। ਸਾਨੂੰ ਪੱਕਿਆ ਪਕਾਇਆ ਭੋਜਨ ਮਿਲਦਾ, ਸੇਵਾ ਕਰਦੇ ਹਾਂ। ਉਹ ਸਾਡਾ ਮਾਂ ਪਿਓ ਆ ਤੇ ਸਾਡੇ ਮਾਂ ਪਿਓ ਖਿਲਾਫ ਤੂੰ ਉਂਗਲ ਚੁੱਕੇਂਗਾ, ਸਾਡੇ ਬਰਦਾਸ਼ਤ ਤੋਂ ਬਾਹਰ ਆ ਸੱਜਣਾ। ਤੇ ਹੁਣ ਸੋਚ ਕੇ ਬੋਲੀਂ ਤੇ ਤੈਨੂੰ ਫਿਰ ਜਵਾਬ ਵੀ ਉਸੇ ਤਰੀਕੇ ਨਾਲ ਦਿੱਤਾ ਜਾਊਗਾ ਜਿੱਦਾਂ ਦਾ ਤੂੰ ਜਵਾਬ ਭਾਲਦਾ। ਫਿਰ ਇੱਥੇ ਦੋ ਚਾਰ ਸ਼ਬਦ ਵਰਤ ਲਏ ਨਾ ਤੂੰ, ਫਿਰ ਲਾਲਾ ਲਾਲਾ ਲਾਉਣੀ ਜੀ, ਮੈਨੂੰ ਕਹਿ ਤਾ, ਮੈਨੂੰ ਇਹ ਕਹਿ ਤਾ, ਮੈਨੂੰ ਇਹ ਕਹਿ ਤਾ। ਆਪਣਾ ਪਿਛੋਕੜ ਵੀ ਫਿਰ ਧਿਆਨ ਮਾਰ, ਤੇਰਾ ਪਿਛੋਕੜ ਕੀ ਕਹਿੰਦਾ। ਜੇ ਐਡਾ ਤੂੰ ਬਲੀ ਯੋਧਾ, ਭੱਜਦਾ ਕਿਉਂ ਫਿਰ ਪੈਲੀਆਂ 'ਚ? ਫਿਰ ਤੂੰ ਪਜਾਮੇ ਪਾ ਪਾ ਤੇ ਵੀਡੀਓ ਪਾਉਣਾ। ਇਹ ਗੱਲਾਂ ਕਹਿਣੀਆਂ ਸੌਖੀਆਂ, ਕਰਨੀਆਂ ਔਖੀਆਂ ਨੇ। ਟਕਸਾਲ ਦੀਆਂ ਰੀਸਾਂ ਨਹੀਂ ਤੇਰੇ ਤੋਂ ਹੋਣੀਆਂ, ਨਾ ਮੁਖੀ ਦੀ ਰੀਸਾਂ ਹੋਣੀਆਂ ਤੇਥੋਂ। ਤੈਨੂੰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਤੱਕ ਤੈਨੂੰ ਅਰਥ ਪੁੱਛ ਲਏ, ਤੈਨੂੰ ਉਹ ਨਹੀਂ ਆਉਣੇ ਤੇ ਗੱਲਾਂ ਤੂੰ ਟਕਸਾਲ ਨੂੰ ਕਰਦਾ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਇਹਨੂੰ ਜਵਾਬ ਦੇਣਾ ਜ਼ਰੂਰੀ ਮੈਂ ਸਮਝਿਆ ਵਾ ਕਿ ਆਏ ਦਿਨ ਬਾਬੇ ਹਰਨਾਮ ਸਿੰਘ ਹੁੰਦੇ ਕਿੰਤੂ ਪਰੰਤੂ, ਕਿੰਤੂ ਪਰੰਤੂ, ਇੰਨੀ ਕਿੰਤੂ ਪਰੰਤੂ ਵੀ ਸਾਧ ਸੰਗਤ ਜੀ ਚੰਗੀ ਨਹੀਂ ਹੁੰਦੀ ਜਿੰਨੀ ਕੁ ਤੁਸੀਂ ਕਰਦੇ ਜੇ। ਜੇ ਇੰਨੀ ਕਿੰਤੂ ਪਰੰਤੂ ਤੁਸੀਂ ਮਹਾਂਪੁਰਖਾਂ ਤੇ ਕਰਨੀ ਆ ਨਾ, ਜਿਹੜੀ ਉਹਨਾਂ ਯਾਦਗਾਰ ਬਣਾਈ, ਫਿਰ ਉੱਥੇ ਨਾ ਜਾਇਆ ਕਰੋ। ਇੱਕ ਬੰਨੇ ਅਸੀਂ ਉੱਥੇ ਯਾਦਗਾਰਾਂ 'ਚ ਵੀ ਜਾਂਦੇ ਹਾਂ, ਫੋਟੋਆਂ ਵੀ ਖਿਚਾਉਂਦੇ ਹਾਂ, ਟੌਰ ਨਾਲ ਫਿਰ ਫੇਸਬੁੱਕ 'ਤੇ ਵੀ ਪਾਉਂਦੇ, ਸਟੇਟਸ ਵੀ ਲਾਉਂਦੇ ਹਾਂ ਕਿ ਬਾਬਾ ਜਰਨੈਲ ਸਿੰਘ ਹੁਣਾਂ ਦੀ ਯਾਦਗਾਰ ਆ, ਮਹਾਂਪੁਰਖਾਂ ਦੀ ਯਾਦਗਾਰ ਆ, ਸ਼ਹੀਦ ਸਿੰਘਾਂ ਦੀ ਯਾਦਗਾਰ ਆ। ਹੁਣ ਜਿੰਨੀਆਂ ਫੋਟੋਆਂ ਲੱਗੀਆਂ ਨੇ ਹੁਣ ਜਿੰਨੀਆਂ ਸ਼ਹੀਦ ਗੈਲਰੀ ਦੇ ਵਿੱਚ, ਉਹਨਾਂ ਪਰਿਵਾਰਾਂ ਨੂੰ ਪੁੱਛ, ਤੁਹਾਡੇ ਕੋਲ ਸਿੰਘ ਘਰ ਘਰ ਆਉਂਦੇ ਰਹੇ ਜਾਣਕਾਰੀ ਇਕੱਠੀ ਕਰਨ। ਤੇ ਮਹਾਂਪੁਰਖਾਂ ਨੇ ਸਿੰਘਾਂ ਦੀ ਡਿਊਟੀ ਲਾਈ ਸੀ ਵੀ ਸਾਰੇ ਸਿੰਘ ਜਾਣ, ਸਿੰਘ ਜਾਂਦੇ ਰਹੇ ਆ, ਭਾਵੇਂ ਦੂਰ ਤੋਂ ਨੇੜੇ ਤੋਂ ਘਰ ਘਰ ਉਹਨਾਂ ਦੇ ਗਏ ਆ, ਜਾਣਕਾਰੀ ਇਕੱਠੀ ਕੀਤੀ ਆ ਤੇ ਫੇਰ ਕਿਤੇ ਯਾਦਗਾਰੀ ਬਣਾਈ ਆ। ਤੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਮੈਨੂੰ ਬੂਟਾ ਹੀ ਲਾ ਕੇ ਵਿਖਾ ਦੇ, ਕੋਈ ਗਮਲਾ ਹੀ ਲੈ ਕੇ ਰੱਖ ਕੇ ਵਿਖਾ ਦੇ, ਉੱਥੇ ਵੀ ਰੱਖਣ ਦਿੰਦੇ ਤੈਨੂੰ ਕਮੇਟੀ ਵਾਲੇ? ਯਾਦਗਾਰ ਬਣਾਉਣੀ ਬਾਬਾ ਜੀ ਬਹੁਤ ਔਖੀ ਆ। ਇਹ ਸੇਵਾ ਗੁਰੂ ਰਾਮਦਾਸ ਮਹਾਰਾਜ ਨੇ ਆਪ ਨੇੜੇ ਹੋ ਕੇ ਲਈ ਆ ਮਹਾਂਪੁਰਖਾਂ ਤੋਂ, ਤੇ ਤੇਰੇ ਵਰਗੇ ਚਵਲ ਤੇ ਕਿੰਤੂ ਪਰੰਤੂ ਕਰਨ ਲੱਗ ਪੈਂਦੇ ਆ ਕਿ ਬਾਬੇ ਹਰਨਾਮ ਸਿੰਘ ਹੁਣਾਂ ਦੀ ਕੀ ਦੇਣ ਆ।
ਉਹਨਾਂ ਨੇ ਕਿਹਾ ਸੀ ਕਿ ਪੰਜ ਬੱਚੇ ਜੇ ਤੁਹਾਥੋਂ ਨਹੀਂ ਸਾਂਭੇ ਜਾਂਦੇ, ਇੱਕ ਘਰ ਰੱਖ ਲਓ, ਬਾਕੀ ਚਾਰ ਮੈਨੂੰ ਟਕਸਾਲ 'ਚ ਦੇ ਦਿਓ, ਮੈਂ ਗਿਆਨੀ ਬਣਾਊਂ, ਕਥਾਵਾਚਕ ਬਣਾਊਂ, ਰਾਗੀ ਸਿੰਘ ਬਣਾਊਂ, ਬਾਹਰ ਭੇਜੂੰ, ਵਿਦੇਸ਼ ਭੇਜੂੰਗਾ। ਉਹ ਉਹਨਾਂ ਦੀ ਜ਼ਿੰਮੇਵਾਰੀ, ਖਰਚਾ ਉਹਨਾਂ ਨੇ ਲਾਉਣਾ। ਤੁਹਾਥੋਂ ਰੁਪਈਆ ਨਹੀਂ ਕਦੀ ਮਹਾਂਪੁਰਖਾਂ ਨੇ ਸਟੇਜ ਤੋਂ 1 ਰੁਪਈਏ ਦੀ ਵੀ ਕਦੀ ਵੀ ਕੋਈ ਮੰਗ ਰੱਖੀ ਹੋਵੇ ਵੀ ਸਾਧ ਸੰਗਤ ਜੀ ਜੋੜ ਮੇਲਾ ਆ ਗਿਆ ਵਾ ਤੇ ਕੋਈ ਮਾਇਆ ਦਿਓ, ਮਾਇਆ ਨਾਲ ਵੀ ਕੰਮ ਚੱਲਣੇ ਆ। ਇਹ ਸ਼ਹੀਦ ਸਿੰਘ ਆਪ ਕਿਰਪਾ ਕਰਦੇ ਨੇ, ਚੱਲਦਾ ਤੇ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਆ, ਦਿੰਦੀ ਸਾਰੀ ਸੰਗਤ ਹੀ ਆ। ਸ਼ਹੀਦ ਸਿੰਘ ਹੀ ਕਿਰਪਾ ਕਰਦੇ ਆ, ਮਾਇਆ ਵਾਲੇ ਸੱਜਣ ਵੀ ਮਹਾਂਪੁਰਖ।